ਜਿਹੜਾ ਮਨੁੱਖ ਸਤਸੰਗ ਤੋਂ ਟੁੱਟਿਆ ਹੈ, ਪ੍ਰਭੂ ਦੇ ਨਾਮ ਤੋਂ ਟੁੱਟਿਆ ਹੈ, ਗੁਰੂ ਦੇ ਸ਼ਬਦ ਤੋਂ ਟੁੱਟਿਆ ਹੈ, ਵਾਸ਼ਨਾ ਦੀ ਪਵਨ ਉਸ ਨੂੰ ਪਤਾ ਨਹੀਂ ਕਿਤਨੇ ਜਨਮਾਂ ਦੇ ਚ ਭਟਕਾਂਦੀ ਹੈ, ਧੱਕੇ ਦਿੰਦੀ ਹੈ, ਖੁਆਰ ਕਰਦੀ ਹੈ, ਰੇਜ਼ਾ ਰੇਜ਼ਾ ਕਰਦੀ ਹੈ। ਮੈਂ ਇੱਕ ਦਿਨ ਕਵੀ ਗਿਰਧਰ ਰਾਏ ਦੀ ਕੁੰਡਲਨੀਆਂ ਪੜ੍ਹ ਰਿਹਾ ਸੀ। ਇੱਕ ਮਹਾਨ ਕਵੀ ਹੋਇਆ ਹੈ, ਬ੍ਰਿਜ ਭਾਸ਼ਾ ਦਾ ਸੰਤ ਕਵੀ ਸੀ। ਜੰਗਲ ਦੇ ਚੋਂ ਲੰਘਿਆ ਜਾ ਰਿਹਾ ਸੀ, ਪਤਝੜ ਦੀ ਰੁੱਤ, ਪੱਤੇ ਝੜ ਰਹੇ ਸਨ। ਉਹਨੇ ਫਿਰ ਪੱਤੇ ਦੀ ਫਰਿਆਦ ਲਿਖੀ ਹੈ। ਪਾਤ ਉਡੰਤਾ ਬੋਲਿਆ, ਸੁਣ ਤਰਵਰ ਬਨਰਾਏ, ਅਬ ਕੇ ਵਿਛੜੇ ਕਬ ਮਿਲੇਂ, ਦੂਰ ਪਰੇਂਗੇ ਜਾਏ। ਵਿਛੜ ਗਿਆ ਤੈਥੋਂ, ਟੁੱਟ ਗਿਆ, ਇਹ ਹਵਾ ਬਹੁਤ ਦੂਰ ਲੈ ਜਾਏਗੀ, ਫਿਰ ਕਦੋਂ ਮਿਲਣਾ ਹੋਵੇਗਾ? ਸਤਿਗੁਰਾਂ ਨੇ ਪਤਝੜ ਦੀ ਰੁੱਤ, ਪੱਤੇ ਦਾ ਟੁੱਟਣਾ, ਮਨੁੱਖ ਦਾ ਸਤਸੰਗ ਤੋਂ ਟੁੱਟਣਾ ਦੱਸਿਆ। ਕਵੀ ਗਿਰਧਰ ਰਾਏ ਪੱਤੇ ਦਾ ਟੁੱਟਣਾ ਮਨੁੱਖ ਦਾ ਸੰਸਾਰ ਤੋਂ, ਪਰਿਵਾਰ ਤੋਂ ਟੁੱਟਣਾ ਦੱਸਦਾ। ਮਰਨ ਲੱਗਿਆ, ਟੁੱਟਣ ਲੱਗਿਆ, ਟੁੱਟ ਰਿਹਾ। ਜੁੜਿਆ ਹੋਇਆ ਸੀ ਸੰਸਾਰ ਨਾਲ, ਅੱਜ ਟੁੱਟ ਰਿਹਾ। ਜੁੜਿਆ ਸੀ ਪਰਿਵਾਰ ਨਾਲ, ਅੱਜ ਟੁੱਟ ਰਿਹਾ। ਕਵੀ ਗਿਰਧਰ ਇੰਜ ਲੈਂਦੇ ਨੇ, ਪਾਤ ਉਡੰਤਾ ਬੋਲਿਆ, ਸੁਣ ਤਰਵਰ ਬਨਰਾਏ, ਅਬ ਕੇ ਵਿਛੜੇ ਕਬ ਮਿਲੇਂ, ਦੂਰ ਪਰੇਂਗੇ ਜਾਏ। ਹੁਣ ਦੇ ਵਿਛੜੇ ਕਦੋਂ ਮਿਲਾਪ ਹੋਵੇਗਾ? ਆਗੇ ਤਰਵਰ ਬੋਲਿਆ, ਦਰਖਤ ਬੋਲਿਆ, ਆਗੇ ਤਰਵਰ ਬੋਲਿਆ, ਸੁਣ ਪਾਤ ਮਮ ਬਾਤ, ਹਮਰੋ ਇਹੀ ਸੁਭਾਵ ਹੈ, ਇੱਕ ਆਵਤ ਇੱਕ ਜਾਤ। ਸਾਡਾ ਇਹ ਸੁਭਾਅ ਹੈ, ਤੂੰ ਗਿਆ ਹੋਰ ਲੱਗ ਜਾਣਗੇ, ਤੂੰ ਮਰਿਆ ਹੋਰ ਜਨਮ ਹੋਵੇਗਾ। ਇਹ ਤੇ ਸੰਸਾਰ ਆਉਣਾ ਜਾਵਣਾ, ਤੇਰੀ ਲੋੜ ਨਹੀਂ, ਇੱਥੇ ਹੋਰ ਪੱਤੇ ਲੱਗਣਗੇ।